ਨਸ਼ਾ ਵਿਕਰੀ ਨੂੰ ਠੱਲ੍ਹ ਪਾਉਣ ਲਈ, ਨਸ਼ਾ ਤਸਕਰਾਂ ਨੂੰ ਫੜ ਕੇ ਸਲਾਖਾਂ ਪਿੱਛੇ ਚਲਾਉਣ ਲਈ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਨੂੰ ਅਮਲੀ ਰੂਪ ਦੇਣ ਲਈ ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਦੀ ਅਗਵਾਈ ਹੇਠ ਜ਼ਿਲ੍ਹੇ ਅੰਦਰ ਕਾਸੋ ਆਪਰੇਸ਼ਨ ਚਲਾਇਆ ਗਿਆ। ਆਪਰੇਸ਼ਨ ਅਧੀਨ 500 ਤੋਂ ਵਧੇਰੇ ਮੁਲਾਜ਼ਮ, ਜਿੱਥੇ 12 ਪਿੰਡਾਂ ਤੋਂ ਵਧੇਰੇ ਸ਼ੱਕੀ ਥਾਵਾਂ ਤੇ ਤਲਾਸ਼ੀ ਲਈ ਗਈ, ਸਰਚ ਅਭਿਆਨ ਚਲਾਏ ਗਏ, ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਏ ਜਾਣ ਦੀ ਸਮਾਚਾਰ ਹੈ। ਘਰ ਘਰ ਤਲਾਸ਼ੀਆਂ ਹੋਈਆਂ, ਨਸ਼ੀਲੇ ਸਮਾਨ, ਸ਼ੱਕੀ ਵਾਹਨ ਅਤੇ ਸ਼ੱਕੀ ਵਿਅਕਤੀਆਂ ਨੂੰ ਕਾਬੂ ਕੀਤੇ ਜਾਣ ਦੀਆਂ ਖਬਰਾਂ ਹੈ। DSP, SHO ਦੀਆਂ ਟੀਮਾਂ ਮਿਲ ਕੇ ਇਸ ਅਭਿਆਨ ਨੂੰ ਸਫਲ ਬਣਾਉਣ ਲਈ ਜੁਟੀਆਂ ਰਹੀਆਂ। ਮੂੰਹ ਹਨੇਰੇ ਹੀ ਪਿੰਡਾਂ 'ਚ ਵੜ ਕੇ ਘਰਾਂ ਦੀ ਤਲਾਸ਼ੀ ਲਈ ਗਈ, ਸ਼ੱਕੀ ਥਾਵਾਂ ਨੂੰ ਫਰੋਲਿਆ ਗਿਆ। ਘਰ ਅੰਦਰ ਜਾ ਕੇ ਮਾਲਕਾਂ ਨੂੰ ਜਿੱਥੇ ਨਸ਼ਿਆਂ ਤੋਂ ਬਾਜ਼ ਆਉਣ ਲਈ ਸਮਝਾਇਆ ਬੁਝਾਇਆ ਗਿਆ, ਉੱਥੇ ਸਖਤ ਚੇਤਾਵਨੀਆਂ ਦਿੱਤੀਆਂ ਗਈਆਂ, ਫੜ ਕੇ ਸਲਾਖਾਂ ਪਿੱਛੇ ਡੱਕਣ ਦੀਆਂ ਆਦਿ ਉਹਨਾਂ ਨੂੰ ਜਾਣੂ ਕਰਵਾਇਆ। ਨੌਜਵਾਨਾਂ ਨਾਲ ਮਿਲ ਕੇ ਮੁਲਾਕਾਤਾਂ ਕਰਕੇ SSP ਨੇ ਨਰੋਆ ਅਤੇ ਤੰਦਰੁਸਤ ਸਮਾਜ ਸਿਰਜਣ ਲਈ ਜਿੱਥੇ ਉਹਨਾਂ ਦੇ ਵਿਚਾਰ ਜਾਣੇ, ਉੱਥੇ ਨਸ਼ਿਆਂ ਖਿਲਾਫ ਖੜ੍ਹੇ ਹੋਣ ਲਈ ਲਾਮਬੰਦ ਵੀ ਕੀਤਾ। ਨਸ਼ਿਆਂ ਦੇ ਮਾੜੇ ਪ੍ਰਭਾਵ ਦੱਸੇ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਆਓ ਨਸ਼ੇ ਤਸਕਰਾਂ ਵਿਰੁੱਧ ਲਾਮਬੰਦ ਹੋਈਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀ ਅੱਜ ਦੀ ਜਵਾਨੀ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ, ਤੰਦਰੁਸਤ ਅਤੇ ਖੁਸ਼ਹਾਲ ਪੰਜਾਬ ਬਣਾਇਆ ਜਾ ਸਕੇ। ਉਹਨਾਂ ਕਿਹਾ ਕਿ ਨਸ਼ਿਆਂ ਦਾ ਅੰਤ ਕਰਨਾ ਹੀ ਪੰਜਾਬ ਪੁਲਿਸ ਦਾ ਮੁੱਖ ਮੰਤਵ ਹੈ। ਉਹਨਾਂ ਉਮੀਦ ਜਤਾਈ ਕਿ ਲੋਕ ਉਹਨਾਂ ਦਾ ਸਾਥ ਦੇਣਗੇ ਤੇ ਅਸੀਂ ਨਸ਼ਾ ਮੁਕਤ ਪੰਜਾਬ, ਖੁਸ਼ਹਾਲ ਪੰਜਾਬ ਸਿਰਜ ਕੇ ਫਿਰ ਤੋਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਵੱਲ ਅੱਗੇ ਵਧਾਂਗੇ। ਆਓ ਸੁਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਦਾ ਕੀ ਹੈ ਕਹਿਣਾ।
ਹਾਂਜੀ, ਇਹ ਸਾਰੇ ਅਸੀਂ ਡਿਸਟ੍ਰਿਕਟ ਦੇ ਵਿੱਚ ਕੈਸੋ ਆਪਰੇਸ਼ਨ ਕਰ ਰਹੇ ਹਾਂ, ਕਾਰਡਨ ਐਂਡ ਸਰਚ ਆਪਰੇਸ਼ਨ, ਜਿਹਦੇ ਵਿੱਚ ਅਸੀਂ ਖਾਸ ਤੌਰ ਤੇ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਬੰਦੇ ਗਲਤ ਕੋਈ ਨਸ਼ਾ ਨੁਸ਼ਾ ਵੇਚਦੇ ਆ, ਉਹਨਾਂ ਤੇ ਖਾਸ ਤੌਰ ਤੇ ਸਰਚ ਕਰ ਰਹੇ ਹਾਂ। ਅਦਰਵਾਈਜ਼ ਅਸੀਂ ਜ਼ਿਆਦਾ ਜਨਰਲ ਸਰਚ ਕਰ ਰਹੇ ਹਾਂ। ਇਹਦੇ ਦੌਰਾਨ ਇੱਥੇ ਕਰੀਬ 6-7 ਜਿਹੜੇ ਸ਼ੱਕੀ ਬੰਦੇ ਅਸੀਂ ਰਾਉਂਡ ਅਪ ਕੀਤੇ ਆ, ਜਿਨ੍ਹਾਂ ਨੂੰ ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਇੱਕ ਜਗ੍ਹਾ ਤੋਂ ਪੋਸਤ ਵੀ ਮਿਲੀ ਹੈ ਇੱਥੇ, ਤੇ ਹਜੇ ਇਹ ਚੱਲ ਰਿਹਾ, ਜਿਹੜਾ ਆਪਰੇਸ਼ਨ ਚੱਲ ਰਿਹਾ। ਤੇ ਇਹ ਵੀ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਕਰੀਬ ਅਸੀਂ 500 ਜਣਾ, ਜਿਹੜਾ 500 ਦੇ ਕਰੀਬ ਪੁਲਿਸ ਮੁਲਾਜ਼ਮ ਸਾਡੇ ਸਾਰੇ ਅਫਸਰਸ, 11 ਗਜ਼ਟਿਡ ਅਫਸਰ ਤੇ SHO ਸਾਰੇ ਤੇ 500 ਦੇ ਕਰੀਬ ਜਿਹੜੇ ਗਜ਼ਟਿਡ ਜਿਹੜੇ ਫੋਰਸ ਅਸੀਂ ਲਾ ਕੇ ਜਿਹੜੀ ਪੂਰੀ ਜਿਹੜੀ ਚੈਕਿੰਗ ਚੱਲ ਰਹੀ ਹੈ। ਤੇ ਅਸੀਂ ਜਿਵੇਂ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਯੁੱਧ ਚੱਲ ਰਿਹਾ ਹੈ, ਮਾਨਯੋਗ CM ਸਾਹਿਬ ਦੇ, ਮਾਨਯੋਗ DGP ਸਾਹਿਬ ਦੇ ਹੁਕਮਾਂ ਅਨੁਸਾਰ, ਉਹਦੇ ਵਿੱਚ ਬੜੀ ਕਾਮਯਾਬੀ ਪਿੱਛੇ ਸਾਨੂੰ ਹਾਸਲ ਹੋ ਰਹੀ ਹੈ ਤੇ ਉਸੇ ਤਹਿਤ ਅਸੀਂ ਆ ਜਿਹੜਾ cassoopration ਕਰ ਰਹੇ ਹਾਂ ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਹੈ ਉਹਨਾਂ ਨੂੰ ਆਪਾਂ ਦੱਬ ਕੇ ਹੀ ਰੱਖਾਂਗੇ ਤੇ ਉਹਨਾਂ ਨੂੰ ਕੋਈ ਗਲਤ ਕੰਮ ਨਸ਼ਾ ਨੁਸ਼ਾ ਵੇਚਣ ਨਹੀਂ ਦੇਵਾਂਗੇ।
ਸਰ, ਇਕੱਲਾ ਝੋਕ ਹਰੀਆ 'ਚ ਹੀ ਅੱਜ ਕਰ ਰਹੇ ਹੋ ਜਾਂ ਹੋਰ ਵੀ ਪਿੰਡਾਂ 'ਚ ਕਰ ਰਹੇ ਹੋ?
ਨਹੀਂ, ਤੁਹਾਨੂੰ ਮੈਂ ਜਿਵੇਂ ਦੱਸਿਆ ਜੀ, ਅਸੀਂ ਸਾਰੀ ਡਿਸਟ੍ਰਿਕਟ ਦੇ ਵਿੱਚ ਕਰ ਰਹੇ ਹਾਂ, ਸਾਰੀਆਂ ਸਬ ਡਿਵੀਜ਼ਨਸ ਦੇ ਵਿੱਚ ਕਰ ਰਹੇ ਹਾਂ। ਕਰੀਬ ਸਾਡੇ 12 ਜਗ੍ਹਾ ਤੇ ਅਸੀਂ ਅੱਜ ਜਿਹੜਾ cassoopration ਕਰ ਰਹੇ ਹਾਂ, ਜਿਸ ਦੇ ਵਿੱਚ 500 ਦੇ ਕਰੀਬ ਸਾਡੀ ਫੋਰਸ ਬਾਹਰ ਹੈਗੀ ਹੈ ਤੇ ਇਹ cassoopration ਕਰ ਰਹੇ
ਸਰ, ਝੋਕ ਹਰੀਆ 'ਚ ਕੁਛ ਮਿਲਿਆ?
ਹਾਂ। ਹਾਂਜੀ, ਇੱਕ ਅਸੀਂ ਕੁਛ ਸ਼ੱਕੀ ਪੁਰਸ਼ ਇੱਥੇ ਰਾਉਂਡ ਅਪ ਕੀਤੇ ਆ ਤੇ ਇੱਕ ਜਗ੍ਹਾ ਤੋਂ ਆਹ ਜਿਹੜੇ ਪੋਸਤ ਵੀ ਬਰਾਮਦ ਹੋਈ ਹੈ ਤੇ ਕੁਝ ਮੋਟਰਸਾਈਕਲ ਅਸੀਂ ਜਿਹੜੇ ਵੈਰੀਫਾਈ ਕਰਨੇ ਆ ਵੀ ਉਹ ਹੋ ਸਕਦਾ ਚੋਰੀ ਦੇ ਨਾ ਹੋਣ, ਉਹ ਵੀ ਅਸੀਂ ਇਹਦੇ ਵਿੱਚੋਂ ਬਰਾਮਦ ਕੀਤੇ।
Thank you.